ਗਾਂਧੀ ਕੈਂਪ ਬਟਾਲਾ ਨਜ਼ਦੀਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਣ ਕਾਰਨ ਫੈਲੀ ਸਨਸਨੀ। ਸੁਣੋ ਲੋਕਾਂ ਦਾ ਤੇ ਪੁਲਿਸ ਦਾ ਕੀ ਹੈ ਕਹਿਣਾ।
ਇਹ ਮੁੰਡਾ ਜੀ ਟੀਕੇ ਲਾਉਂਦਾ ਹੁੰਦਾ ਸੀ।
ਕਿੱਥੋਂ ਰਹਿਣ ਵਾਲਾ ਹੈ?
ਇਹ ਪਤਾ ਨਹੀਂ ਕਿੱਥੋਂ ਦਾ ਰਹਿਣ ਵਾਲਾ, ਉਹ ਪਰਲੀ ਗਲੀ ਦਾ ਰਹਿਣ ਵਾਲਾ ਜੇ, ਤੇ ਇੱਥੇ ਬਹਿ ਕੇ ਨਸ਼ਾ ਕਰਦਾ ਸੀ। ਇੱਥੇ ਨਸ਼ਾ ਵਿਕਦਾ ਵੀ ਹੈ ਤੇ ਜੇ ਕੋਈ ਠਾਕਦਾ ਉਹਨੂੰ ਮਾਰਦੇ ਜੇ।
ਪੁਲਿਸ ਤੇ ਕਾਰਵਾਈ ਕਰਨ ਦੀ ਆ, ਘਰ ਘੁਰ ਵੀ ਢਾਉਣ ਡਈ ਆ।
ਆਹੋ, ਢਾਣ ਡਈ ਹੈ।
ਕੀ ਕਹਿਣਾ ਚਾਹੁੰਦੇ ਹੋ?
ਨਜਾਇਜ਼ ਨਾ ਕੇ ਇਹਦੇ ਢਾਣ, ਜਿਹੜੇ ਕਰਦੇ ਨੇ ਉਹਨਾਂ ਦਾ ਢਾਣ।
ਲੋਕਾਂ ਦੇ ਇੰਨੇ ਨਿਆਣੇ ਮਰਨ ਦੇ, ਪਰਾਗਾ ਵੇਚਦਾ, ਇਹਨੂੰ ਕਿਉਂ ਨਹੀਂ ਫੜਦੇ? ਆ ਨਸ਼ੇ ਵੇਚਦਾ, ਇਹਨੂੰ ਕਿਉਂ ਨਹੀਂ ਫੜਦੇ ਫੇ?
ਚੱਲ ਇਹਨੂੰ ਕੀ ਆਖਣਾ ਤੂੰ? ਉਹ ਤਾਂ ਡਿਆ ਦਾ ਲਾਸ਼।
ਆ ਜਿਹੜਾ ਆ ਵੀ ਨਸ਼ੇ ਵੇਚਦਾ ਵਾ ਇੱਥੇ ਬਹਿ ਕੇ।
ਆ ਚੱਟ। ਉਹ ਲਾਸ਼ ਚੁੱਕ
ਪਰਾਗੇ ਵੇਚਦਾ ਵਾ ਆ ਜਿਹੜਾ।
ਉਹ ਨਹੀਂ ਆ।
ਇਹ ਜੀ ਇਹਦੇ ਵਾਰਸ ਜਿਹੜੇ ਆ, ਇਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ, ਉਹ ਆ ਰਹੇ ਆ। ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉੱਥੋਂ ਨਾ ਇਹਦੇ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅੰਮ੍ਰਿਤਸਰ ਦਾ ਇਹ ਉਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਹੀ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉੱਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਇਤਲਾਹ ਮਿਲੀ ਹੈ ਵੀ ਇੱਥੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਜੇ ਨਹੀਂ ਹੈ।
ਕੀ ਕਾਰਵਾਈ ਕਰ ਰਹੇ ਤੇ?
ਕਾਰਵਾਈ ਉਹਨਾਂ ਨੂੰ ਪ- ਪ- ਪਰਿਵਾਰ ਤੇ ਡਿਪੈਂਡ ਕਰਦਾ, ਇਹਦੇ ਮਾਲਕਾਂ ਤੇ। ਜੋ ਆ ਰਹੇ ਨੇ, ਅਸੀਂ ਉਹਨਾਂ ਦਾ ਬਕਾਇਦਾ ਬਿਆਨ ਲਿਖਾਂਗੇ।
ਮੁਹੱਲਾ ਵਾਸੀ ਕਹਿ ਰਹੇ ਸੀ ਸਾਨੂੰ ਕਿ ਇਹ ਨਸ਼ੇ ਕਰਦਾ ਸੀ, ਟੀਕੇ ਲਗਾਉਂਦਾ ਸੀ ਆਪਣੇ।
ਵੇਖੋ ਜੀ, ਬੀਤੇ ਸਮੇਂ ਦੌਰਾਨ ਭਾਵੇਂ ਕੋਈ ਕਰਦਾ ਹੀ ਹੋਵੇ, ਪਰ ਲੇਕਿਨ ਐਟ the support ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੋਈ। ਇਹ ਤੇ ਹੁਣ ਹੈ ਤੇ ਦਾਖਲ ਹੀ ਸੀ।